ਤਾਂ ਇਸ ਵਕਤ Charanjeet Brar ਮੇਰੇ ਨਾਲ ਜੁੜ ਚੁੱਕੇ ਹੈ। ਬਰਾੜ ਸਾਹਿਬ, ਸਵਾਲ ਸਿੱਧਾ ਹੈ, ਹਰਪ੍ਰੀਤ ਸਿੰਘ ਹੋਣਾ ਦੀਆਂ ਫੋਟੋਆਂ ਆਈਆਂ ਤੇ ਉਹ ਕਹਿ ਰਹੇ ਕਿ RSS ਦੇ ਨਾਲ ਪੁਰਾਣੀ ਸਾਂਝ ਸੀ, ਅੱਜ ਜੱਗ ਜ਼ਾਹਰ ਹੋ ਗਈ ਹੈ।
ਦੇਖੋ, ਬੜੀ ਬਦਕਿਸਮਤੀ ਦੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਕਿ ਇੱਕ ਹੋਟਲ ਦੇ ਵਿੱਚ ਜਿੱਥੇ ਸਾਰੇ ਬੈਠ ਕੇ ਖਾਣਾ ਖਾਂਦੇ ਆ, ਬੜੇ ਓਪਨਲੀ, ਜਿੱਥੇ ਪਬਲਿਕ ਪਲੇਸ ਹੈ, ਉੱਥੇ ਬੈਠ ਕੇ ਖਾਣਾ ਖਾਧਾ ਹੈ। ਔਰ ਇਹ ਅਮਰੀਕਾ ਦੇ ਕੋਈ ਕਾਰੋਬਾਰੀ ਬੰਦੇ ਆ ਜਿਹੜੇ ਪੁਰਾਣੇ ਸੰਪਰਕ 'ਚ ਸੀਗੇ, ਉਹਨਾਂ ਨੇ ਮਿਲਣ ਦੀ ਇੱਛਾ ਜ਼ਾਹਰ ਕੀਤੀ ਤੇ ਬਾਹਰਲੇ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਜ਼ਿਆਦਾਤਰ ਇਹ ਹੁੰਦਾ ਹੈ ਕਿ ਲੰਚ ਤੇ ਮਿਲਦੇ ਆ, ਡਿਨਰ ਤੇ ਮਿਲਦੇ ਆ, ਤੇ ਉਹਨਾਂ ਨੇ ਕਿਹਾ ਜੀ ਆਪਾਂ ਡਿਨਰ ਇਕੱਠੇ ਕਰਾਂਗੇ ਤੇ ਮਿਲਦੇ ਆ। ਤਾਂ ਉਹ ਉੱਥੇ ਬੈਠ ਕੇ ਡਿਨਰ ਕੀਤਾ, ਓਪਨਲੀ ਸਾਰੀ ਪਬਲਿਕ ਮਿਲ ਰਹੀ ਹੈ। ਕਈ ਫੈਮਲੀਆਂ ਫੋਟੋ ਖਿਚਾ ਕੇ ਗਈਆਂ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ। ਇਹਨਾਂ ਦੀ ਪਾਰਟੀ ਦਾ ਇੱਕ ਹਲਕਾ ਇੰਚਾਰਜ ਹੈ। ਅਸੀਂ ਤਾਂ ਖੈਰ ਉਹ ਗੱਲ ਕਰਨੀ ਨਹੀਂ ਚਾਹੁੰਦੇ ਸੀ, ਪਰ ਹੁਣ ਜੇ ਆ ਗਈ ਹੈ ਗੱਲ ਤੇ ਕਰਨੀ ਪੈਣੀ ਹੈ। ਉਹ ਸਗੋਂ ਦੀ ਉੱਥੇ ਦਾਰੂ ਪੀ ਕੇ ਕਾਫੀ ਡੱਕਿਆ ਫਿਰਦਾ ਸੀ, ਉਹ ਵੀ ਮਿਲ ਕੇ ਗਿਆ ਇੱਥੇ ਆ ਕੇ। ਤੇ ਉਹ ਦੂਰੋਂ ਸਗੋਂ ਦੀ ਇਹਨਾਂ ਨੇ ਫਤਿਹ ਬੁਲਾਈ ਵੀ ਭਾਈ ਤੂੰ ਤਾਂ ਹੋਰ ਰੰਗ 'ਚ ਹੈਗਾ, ਤੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਜੀ।
ਤਾਂ ਉਹ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਪਬਲਿਕ ਪਲੇਸ ਤੇ ਕੋਈ ਮੀਟਿੰਗਾਂ RSS ਨਾਲ ਕੋਈ ਫਲਾਣੇ ਨਾਲ ਥੋੜੀ ਹੁੰਦੀਆਂ ਹੁੰਦੀਆਂ। ਜਿਹੜੀਆਂ ਮੀਟਿੰਗਾਂ ਜੇ ਕੋਈ ਕਿਸੇ ਨੇ ਕਰਨੀ ਹੈ, ਗੁਪਤ ਕਰਨੀ ਹੈ, ਤੇ ਸਾਨੂੰ ਗੁਪਤ ਕਰਨ ਦੀ ਲੋੜ ਕੀ ਪਈ ਆ? ਅੱਜ RSS BJP ਫਾਇਦਾ ਕਿਹਨੂੰ ਦੇ ਰਹੀ ਹੈ? SGPC ਚੋਣਾਂ ਨਾ ਕਰਵਾ ਕੇ ਸੁਖਬੀਰ ਸਿੰਘ ਬਾਦਲ ਨੂੰ ਦੇ ਰਹੀ ਹੈ। ਔਰ ਹੋਰ ਵੀ ਗਾਹੇ ਬਗਾਹੇ ਜੇ ਪਿੱਛੇ ਸ਼ਾਦੀ ਹੋਈ, ਕੋਈ ਖੁਸ਼ੀ ਗਮੀ ਹੋਈ, ਤਾਂ ਸਾਰੀ BJP, ਸਾਰੀ RSS ਆਉਂਦੀ ਹੈ। ਇਹ ਸਾਡੇ ਤੇ ਹੀ ਇਹ ਗੱਲਾਂ ਕਿਉਂ ਕਰਦੇ ਆ? ਲੇਲੜੀਆਂ ਤੇ ਆਪ ਕੱਢ ਰਹੇ ਆ ਉਹਨਾਂ ਦੀਆਂ। ਔਰ ਇਸ ਕਰਕੇ ਮੇਰਾ ਖਿਆਲ ਹੈ ਇਹ ਮੰਦਭਾਗੀ ਗੱਲ ਹੈ। ਪੰਜਾਬ ਦਾ ਭਲਾ ਜਿਹੜਾ ਹੈਗਾ ਉਹ ਇਹਨਾਂ ਗੱਲਾਂ ਨਾਲ ਨਹੀਂ ਹੋਣਾ। ਪੰਜਾਬ ਦਾ ਭਲਾ ਤਾਂ ਹੋਣਾ ਜੇ ਸਾਰੇ ਪੰਜਾਬ ਦੀ ਲੀਡਰਸ਼ਿਪ ਇਕੱਠੇ ਹੋ ਕੇ ਕੋਈ ਪੰਜਾਬ ਪ੍ਰਤੀ ਸੁਹਿਰਦਤਾ ਨਾਲ ਗੱਲ ਕਰੇ। ਉਹ ਭਾਵੇਂ ਲੋਕਲ ਸਰਕਾਰ ਦੇ ਦੁਆਲੇ ਹੋਣਾ ਪਵੇ, ਗੱਲ ਕਰਨੀ ਪਵੇ, ਕੋਈ ਟੇਬਲ ਟਾਕ ਕਰਨੀ ਪਵੇ, ਤੇ ਭਾਵੇਂ ਕੋਈ ਦਿੱਲੀ ਕਰਨੀ ਪਵੇ। ਇਸ ਕਰਕੇ ਇਹ ਗੱਲਾਂ ਦੂਰ ਤੱਕ ਜਾਂਦੀਆਂ। ਐਲੀਗੇਸ਼ਨ ਤਾਂ ਇਹ ਵੀ ਹੈ ਵੀ ਜਿਹੜਾ ਰਾਹੁਲ ਗਾਂਧੀ ਨੂੰ ਸਰੋਪਾ ਦਵਾਇਆ, ਉਹ ਆਉਣ ਵਾਲੇ ਸਮੇਂ 'ਚ ਕਾਂਗਰਸ ਨੂੰ ਠੀਕ ਕਰਨ ਲਈ ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਤੇ ਦਵਾਇਆ। ਫਿਰ ਉਹਦਾ ਕੀ ਇਲਾਜ ਕਰਾਂਗੇ? ਕੋਈ ਕਿਹੜਾ ਕੋਈ ਕਿਸੇ ਕੋਲ ਸਬੂਤ ਹੈ? ਕਿਉਂਕਿ ਉੱਥੇ ਤਾਂ ਕੋਈ ਕਮਰਾ ਨਹੀਂ ਮਿਲਦਾ ਜਿੰਨਾ ਚਿਰ ਕੋਈ SGPC ਦੇ ਵਿੱਚ ਬਾਦਲ ਧੜੇ ਦਾ ਮੈਂਬਰ ਨਾ ਕਹੇ, ਤੇ ਸਰੋਪਾ ਕਿਵੇਂ ਕੋਈ ਦੇ ਸਕਦਾ ਰਾਹੁਲ ਗਾਂਧੀ ਨੂੰ? ਐਡਾ ਵੱਡਾ ਬਲੰਡਰ ਕੌਣ ਮੁਲਾਜ਼ਮ ਕਰ ਸਕਦਾ? ਇਸ ਕਰਕੇ ਇਹ, ਪਰ ਇਸ ਗੱਲ ਨਾਲ ਵੀ ਕਿਹੜਾ ਕੋਈ ਢਿੱਡ ਭਰਨਾ ਲੋਕਾਂ ਦਾ? ਲੋਕ ਤੇ ਹੜ੍ਹਾਂ ਨਾਲ ਮਰ ਰਹੇ ਆ ਵਿਚਾਰੇ। ਕੋਈ ਕਿਤੇ ਕੋਈ ਕਿਸੇ ਨੂੰ ਕੋਈ ਦੁਸ਼ਵਾਰੀ ਹੈ, ਕਿਤੇ ਕੋਈ ਗੈਂਗਸਟਰਾਂ ਦਾ ਡਰ ਹੈ, ਕਿਤੇ ਕੋਈ ਲੁੱਟ ਖੋਹਾਂ ਦਾ ਡਰ ਹੈ। ਉਸ ਪਾਸੇ ਜਾਂ ਪੰਜਾਬ ਪ੍ਰਤੀ ਫਿਕਰਮੰਦੀ ਕਰਨੀ ਚਾਹੀਦੀ ਹੈ। ਜੇ ਅਸੀਂ ਚੰਗੇ ਹੋਵਾਂਗੇ ਜਾਂ ਮਾੜੇ ਹੋਵਾਂਗੇ, ਲੋਕ ਆਪੇ ਪਰਖ ਲੈਣਗੇ। ਇਹਨਾਂ ਨੂੰ ਕੀ ਫਿਕਰ ਕਰਨ ਦੀ ਲੋੜ ਹੈ ਸਾਡੀ?
ਨਹੀਂ ਬਰਾੜ ਸਾਹਿਬ, ਉੱਥੇ ਤੇਜਿੰਦਰ ਸਿੰਘ ਸਰਾਂ ਹੈਗੇ ਸੀਗੇ RSS ਦੇ, ਕਹਿੰਦੇ ਮੁੱਖ ਆਗੂਆਂ ਦੇ ਵਿੱਚੋਂ ਆਉਂਦੇ, ਮੋਹਰਲੀ ਕਤਾਰ ਦੇ ਆਗੂਆਂ ਦੇ ਵਿੱਚੋਂ ਆਉਂਦੇ ਹੈ, ਕਿ ਉਹ ਹਰਪ੍ਰੀਤ ਸਿੰਘ ਹੋਣਾ ਦੇ ਦੋਸਤ ਸੀਗੇ ਜਾਂ ਕੋਈ ਉਹਨਾਂ ਦੇ ਨਾਲ ਆਇਆ ਸੀਗਾ?
ਮੈਂ ਤੁਹਾਨੂੰ ਪੁੱਛਦਾ ਜੀ, ਮੈਂ ਤਾਂ ਤੁਹਾਡੇ ਮੂੰਹ ਚੋਂ ਇਹ ਨਾਂ ਸੁਣਿਆ ਵੀ ਕੋਈ ਉਹਨਾਂ ਦਾ ਅਹੁਦੇਦਾਰ ਹੈ ਜੀ ਪਹਿਲਾਂ ਤਾਂ RSS ਦਾ, ਮੈਨੂੰ ਤਾਂ ਪਤਾ ਨਹੀਂਗਾ। ਫਿਰ ਨਾਲ ਹੀ ਫੋਟੋਆਂ ਅਸੀਂ ਨਾਲ ਦੀ ਨਾਲ ਜਾਰੀ ਕਰਤੀਆਂ, ਬਾਦਲ ਸਾਹਿਬ ਨਾਲ ਹੈ, ਸੁਖਬੀਰ ਜੀ ਨਾਲ ਹੈ, ਮਜੀਠਾ ਸਾਹਿਬ ਨਾਲ ਹੈ।
ਫਿਰ ਇਹਦਾ ਮਤਲਬ ਇਹ ਵੀ RSS ਦੀ ਹਾਜ਼ਰੀ ਭਰਦੇ ਸੀ। ਕਿਹੜੇ ਕੰਮ 'ਚ ਕਿਹੜੇ 'ਚ ਪਏ ਆ ਇਹ? ਮੈਂ ਤਾਂ ਨਾ ਤਾਂ ਇਹ ਜਾਣਦਾ ਵੀ ਕੋਈ ਅਹੁਦੇਦਾਰ ਹੈ ਉਹ ਕਿ ਨਹੀਂ ਅਹੁਦੇਦਾਰ, ਜਾਂ ਕੋਈ ਗੱਲ ਹੈ ਕਿ ਨਹੀਂ ਹੈ। ਪਰ ਜੇ ਮੰਨ ਲਓ ਤੁਸੀਂ, ਮੈਂ ਤੁਹਾਨੂੰ ਸਵਾਲ ਪੁੱਛਦਾ ਕਿ ਜੇ ਕੋਈ ਕਿਸੇ ਨੇ ਮੀਟਿੰਗ ਕਰਨੀ ਹੈ, ਕੋਈ ਗੁਪਤ ਏਜੰਡਾ ਤਿਆਰ ਕਰਨਾ ਹੈ ਕਿਸੇ ਹੋਰ ਧੜੇ ਪਾਰਟੀ ਜਾਂ ਕਿਸੇ ਨਾਲ ਰਲ ਕੇ, ਤੇ ਉਹ ਓਪਨਲੀ ਬੈਠ ਕੇ ਕਿਉਂ ਕਰੂਗਾ? ਫਿਰ ਕੋਈ ਬੰਦਾ ਕਮਰਾ ਬੰਦ ਹੀ ਕਰੂਗਾ ਨਾ, ਕਿਸੇ ਦੇ ਸਾਹਮਣੇ ਕਿਉਂ ਕਰੂਗਾ?
ਨਹੀਂ ਬਰਾੜ ਸਾਹਿਬ, ਇਹੀ ਸਵਾਲ ਮੈਂ ਸਰਬਜੀਤ ਸਿੰਘ ਝਿੰਜੜ ਹੋਣਾ ਤੋਂ ਕੀਤਾ ਸੀਗਾ ਕਿ ਮੀਟਿੰਗ ਤਾਂ ਬੰਦ ਕਮਰਿਆਂ ਦੇ ਵਿੱਚ ਹੁੰਦੀ ਹੈ, ਤੇ ਝਿੰਜਰ ਸਾਹਿਬ ਨੇ ਇਹ ਜਵਾਬ ਦਿੱਤਾ ਸੀਗਾ ਕਿ ਪਹਿਲਾਂ ਇਹਨਾਂ ਨੇ ਅੰਦਰ ਕਮਰੇ ਦੇ ਵਿੱਚ ਬੈਠ ਕੇ ਗੁਪਤ ਮੀਟਿੰਗ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਥੱਲੇ ਆ ਕੇ ਖਾਣਾ ਖਾਧਾ ਹੈਗਾ।
<laughs> ਹੁਣ ਇਹਨਾਂ ਗੱਲਾਂ ਦੇ ਕੀ ਸਿਰ ਪੈਰ ਆ ਜੀ? ਪਹਿਲੀ ਗੱਲ ਐਵੇਂ ਕੀ ਕਹਿੰਦੇ ਹੁੰਦੇ ਆ, ਇਹਨਾਂ ਨੂੰ ਲੱਭਦਾ ਕੁਛ ਨਹੀਂ ਹੈ, ਧਰਤੀ ਤੇ ਪੈਰ ਲੱਗਦੇ ਨਹੀਂ ਹੈ, ਔਰ ਆਪ ਬੀਜੇਪੀ ਦੀਆਂ ਸਮਝੌਤਾ ਕਰਨ ਲਈ ਲੇਲੜੀਆਂ ਕੱਢ ਰਹੇ ਆ ਔਰ ਦੋਸ਼ ਸਾਡੇ ਤੇ ਲਾ ਰਹੇ ਆ। ਮਤਲਬ ਇਸ ਗੱਲ ਚੋਂ ਕੱਢਣਾ ਕੀ ਹੈ ਯਾਰ? ਜੇ ਸਾਡੇ ਬੀਜੇਪੀ ਆਖੇ ਲੱਗਦੀ ਹੋਵੇ ਤਾਂ ਅਸੀਂ ਕਹੀਏ ਕਿ ਮਹੀਨੇ ਦੀ ਤਰੀਕ ਬੰਨੋ ਜੀ, ਐਸਜੀਪੀਸੀ ਚੋਣਾਂ ਕਰਾਓ, ਆਪੇ ਸਿੱਖ ਪੰਥ ਜਿਹਨੂੰ ਮੰਨ ਲੂਗਾ ਉਹ ਪੰਥਕ ਹੋਊਗਾ ਤੇ ਜਿਹੜਾ ਹਰ ਜਾਊਗਾ ਉਹ ਆਪਦੇ ਪਿੱਛੇ ਰਹਿ ਜਾਊਗਾ ਜਾਂ ਦੂਜਿਆਂ ਦੇ ਮਗਰ ਲੱਗ ਜਾਊਗਾ। ਫਿਰ ਅੱਜ ਜੇ ਐਸਜੀਪੀਸੀ ਚੋਣਾਂ ਨਹੀਂ ਹੋ ਰਹੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਨੇ ਕਰਾਉਣੀਆਂ, ਤੇ ਉਹਦਾ ਫਾਇਦਾ ਕਿਹਨੂੰ ਮਿਲ ਰਿਹਾ? ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਤੇ ਉਹਦੇ ਮੈਂਬਰਾਂ ਨੂੰ, ਹੋਰ ਕਿਸੇ ਨੂੰ ਤਾਂ ਨਹੀਂ ਨਾ ਮਿਲ ਰਿਹਾ। ਤੇ ਫਿਰ ਰਲਿਆ ਕੌਣ ਹੋਇਆ, ਜਿਹੜਾ ਚੋਣਾਂ ਡਿਲੇ ਕਰਾ ਰਿਹਾ ਕਿ ਜਿਹੜਾ ਚੋਣਾਂ ਦੀ ਮੰਗ ਕਰ ਰਿਹਾ?
ਬਰਾੜ ਸਾਹਿਬ, ਕੌਣ ਲੱਗਦਾ ਜੇਕਰ ਆ ਫੋਟੋਆਂ ਜਨਤਕ ਹੋ ਰਹੀਆਂ, ਕਿੱਥੋਂ ਆ ਰਹੀਆਂ, ਕੌਣ ਲੱਗਦਾ ਹਰਪ੍ਰੀਤ ਸਿੰਘ ਹੋਣਾ ਦੇ ਪਿੱਛੇ ਪਿਆ? ਜੇਕਰ ਆ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜਿਹੜੀ ਆਪ
ਆਸ਼ੂ ਜੀ, ਮੇਰੀ ਬੇਨਤੀ ਹੈ, ਅਸੀਂ ਸਾਰੇ ਬੜੀ ਖੁੱਲੀ ਕਿਤਾਬ ਹੈ, ਨਾ ਤਾਂ ਸਾਨੂੰ ਇਹ ਡਰ ਹੈ ਵੀ ਕੌਣ ਲਿਆਉਂਦਾ ਕੌਣ ਨਹੀਂ ਲਿਆਉਂਦਾ।
ਜੀ
ਜਦੋਂ ਅਸੀਂ ਜਿੱਥੇ ਜਾਣਾ ਸ਼ਰੇਆਮ ਜਾਣਾ ਹੈ, ਤੇ ਉਹਦੇ 'ਚ ਕੀ ਸਾਨੂੰ ਕੀ ਫਰਕ ਪੈਂਦਾ ਜੀ? ਇਹਨਾਂ ਦਾ ਬਾਹਲਾ ਜੀ ਕਰਦਾ ਇੱਕ ਗੱਡੀ ਸਾਡੇ ਨਾਲ ਮਗਰ ਲਾ ਦੇਣ, ਨਾਲ ਕੈਮਰੇ ਵਾਲੇ ਲਾ ਦੇਣ, ਜੇ ਇਹਨਾਂ ਨੂੰ ਇੰਨਾ ਸ਼ੱਕ ਹੈ ਕੋਈ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਜਿੱਥੇ ਮਰਜ਼ੀ ਕੋਈ ਰਿਕਾਰਡ ਕਰਦਾ ਫਿਰੇ। ਇਸ ਕਰਕੇ ਜਿਹਨੇ ਚੋਰੀ ਕਰਨੀ ਹੋਵੇ ਉਹਨੂੰ ਡਰ ਹੋ ਸਕਦਾ, ਇਹਨਾਂ ਨੂੰ ਡਰ ਹੋ ਸਕਦਾ, ਸਾਨੂੰ ਤਾਂ ਕੋਈ ਡਰ ਹੈ ਨਹੀਂ, ਜਾਂ ਤਾਂ ਨਾ ਕੋਈ ਇਸ ਅਜਿਹੀ ਗੱਲ ਹੈ ਵੀ ਜਿਹੜੀ ਗੁਪਤ ਗੱਲ ਸੀ ਜਿਹੜੀ ਲੀਕ ਹੋ ਗਈ।
ਨਹੀਂ ਬਰਾੜ ਸਾਹਿਬ, ਬੜਾ ਅਹਿਮ ਸਵਾਲ ਹੋ ਜਾਂਦਾ ਕਿਉਂਕਿ RSS ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਆ। ਕਿ Giani Harpreet Singh ਹੋਣਾ ਨੂੰ ਪਤਾ ਸੀ ਕਿ ਉਸ ਮੀਟਿੰਗ ਦੇ ਵਿੱਚ ਤੇਜਿੰਦਰ ਸਿੰਘ ਸਰਾਂ ਆ ਰਹੇ ਹੈ ਜਾਂ ਨਹੀਂ ਪਤਾ ਸੀਗਾ?
ਨਹੀਂ, ਪਹਿਲੀ ਗੱਲ ਤਾਂ ਮੈਨੂੰ ਇਹ ਤੁਸੀਂ ਦੱਸੋ ਵੀ RSS ਦਾ ਕੀ ਅਹੁਦੇਦਾਰ ਹੈ ਤੇਜਿੰਦਰ ਸਿੰਘ ਸਰਾਂ? ਹੈ ਕੁਝ ਹੈਗਾ? ਇਹ ਝਿੰਜਰ ਨੇ ਕਿ ਇਹਦਾ ਮਤਲਬ ਝਿੰਜਰ ਵਰਗਿਆਂ ਦੀ ਨਾਗਪੁਰ ਹੈੱਡਕੁਆਟਰ 'ਚ ਐਡੀ ਗੂੜ੍ਹੀ ਆ ਵੀ ਕਿਹੜਾ ਅਹੁਦੇਦਾਰ ਹੈ ਕਿਹੜਾ ਨਹੀਂ ਅਹੁਦੇਦਾਰ। ਮਤਲਬ ਐਵੇਂ ਹੀ ਕਿਸੇ ਨੂੰ ਹਰ ਬੰਦੇ ਨੂੰ ਜੋੜੀ ਜਾਂਦੇ। ਮੇਰਾ ਫਿਰ ਸਵਾਲ ਹੈ, ਫਿਰ ਬਾਦਲ ਸਾਹਿਬ ਕੋਲੇ RSS ਵਾਲਾ ਕੀ ਕਰਦਾ ਸੀ? ਸੁਖਬੀਰ ਸਿੰਘ ਬਾਦਲ ਕੋਲੇ ਕੀ ਕਰਦਾ ਸੀ? ਮਜੀਠਾ ਸਾਹਿਬ ਕੋਲੇ ਕੀ ਕਰਦਾ ਸੀ? ਇਸ ਕਰਕੇ ਇਹ ਐਵੇਂ ਬਿਨਾਂ ਸਿਰ ਪੈਰ ਤੋਂ ਇਹੋ ਜਿਹੀਆਂ ਗੱਲਾਂ ਕਰੀ ਜਾਣੀਆਂ। ਔਰ ਮੈਨੂੰ ਇੱਕ ਗੱਲ ਸਮਝੋ ਕਿ Giani Harpreet Singh ਦਾ ਲੈਵਲ ਇੱਕ ਇਹ ਹੋ ਗਿਆ ਕਿ ਜਿਹਨੂੰ ਪਤਾ ਹੀ ਨਹੀਂ ਵੀ ਕੌਣ ਆ ਬੰਦਾ, ਵੀ ਕੋਈ ਅਹੁਦੇਦਾਰ ਹੋ ਸਕਦਾ ਕਿ ਨਹੀਂ ਹੋ ਸਕਦਾ, ਵੀ ਉਹ ਬੰਦੇ ਨਾਲ ਗਿਆਨੀ ਜੀ ਮੀਟਿੰਗ ਦੇ ਵਿੱਚ ਜਿਹੜੇ ਉਹ ਅਮਰੀਕਾ ਦਾ ਕਾਰੋਬਾਰੀ ਬੰਦਾ ਹੈ ਉਹ ਵਾਕਫ ਸੀਗਾ ਤੇ ਉਹ ਆਏ ਆ, ਉਹਦੇ ਨਾਲ ਦੋ ਜਣੇ ਆਏ ਆ। ਕਈ ਵਾਰੀ ਹੁਣ ਜੇ ਮੰਨ ਲਓ ਤੁਸੀਂ ਆਪਾਂ ਕਿਤੇ ਬੈਠੇ ਆ ਤੇ ਦੋ ਜਣੇ ਦੋ ਦੋਸਤ ਨਾਲ, ਹੁਣ ਮੈਂ ਤੁਹਾਨੂੰ ਆਪਣੇ ਜਾਣ ਪਛਾਣ ਕਰਕੇ ਬਿਠਾਵਾਂ ਤੇ ਨਾਲ ਅਗਲੇ ਦੋ ਕੌਣ ਹੈ, ਮੈਂ ਨਹੀਂ ਨਾ ਉਹਦੀ ਜਨਮ ਪੱਤਰੀ ਦੇਖਣ ਜਾਂਦਾ ਵੀ ਕੌਣ ਹੈ ਕੌਣ ਨਹੀਂ। ਪਹਿਲੀ ਗੱਲ ਤਾਂ ਉਹ ਕੋਈ RSS ਦਾ ਐਡਾ ਹੋ ਨਹੀਂ ਸਕਦਾ। ਮੈਂ ਕਿੰਨੇ ਕੁ ਸਿੱਖ ਆ ਜਿਹੜੇ RSS ਦੇ ਉੱਥੇ ਨਾਗਪੁਰ ਜਾਣ ਵਾਲੇ ਹੋਣਗੇ? ਐਵੇਂ ਬਿਨਾਂ ਕਿਸੇ ਗੱਲ ਤੋਂ ਇਹਨਾਂ ਨੂੰ ਲੱਭਦਾ ਕੁਛ ਹੈ ਨਹੀਂਗਾ। ਡਰ ਲੱਗੀ ਜਾਂਦਾ ਵੀ ਲੋਕ ਟੁੱਟੀ ਜਾਂਦੇ ਆ, ਲੋਕ ਜਿਹੜੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ ਤੇ ਇਹਨਾਂ ਨੂੰ ਧਰਤੀ ਖਿਸਕਦੀ ਦਿਸਦੀ ਹੈ ਤੇ ਨਿੱਤ ਨਵੀਂ ਗੱਲ ਬਣਾ ਕੇ ਸ਼ੋਸ਼ਾ ਛੱਡ ਲੈਂਦੇ ਆ।
ਜੀ ਬਰਾੜ ਸਾਹਿਬ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਧੰਨਵਾਦ ਤੁਹਾਡਾ।